ਆਲੇ ਦੁਆਲੇ ਉੱਚੀਆਂ ਬਿਲਡਿੰਗਾਂ ਬਣੀਆਂ ਹੋਈਆਂ, ਵਿਚਾਲੇ ਝੀਲ ਬਣੀ ਆ। ਇਹ ਝੀਲ ਦਾ ਤੇ ਇਹ ਜਿਹੜੇ ਫੁਹਾਰੇ ਆ ਉੱਚੇ ਚੱਲਦੇ ਆ, ਜਾਣੀ ਕਿ ਸਤਾਰਾਂ ਮੰਜ਼ਿਲਾ ਜਿੰਨੀ ਉੱਚੀ ਚਲੇ ਜਾਂਦੇ ਆ। ਤੇ ਇੱਧਰਲੇ ਪਾਸੇ Burj Khalifa, ਬਿਲਕੁਲ ਪੈਰਾਂ ਦੇ ਵਿੱਚ ਉਹਦੇ ਇਹ ਝੀਲ ਬਣੀ ਆ ਤੇ ਇਹਦੇ ਵਿੱਚ ਇਹ ਸ਼ੋਅ ਚੱਲਦਾ। ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। Travel with sardar ਦੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਗੱਲ ਕਰਾਂਗੇ ਵਰਲਡ ਰਿਕਾਰਡ ਬਣਾਉਣ ਵਾਲੇ ਕੋਰੀਓਗ੍ਰਾਫਡ ਫਾਊਂਟੇਨ ਬਾਰੇ, ਮਤਲਬ ਕਿ ਨੱਚਣ ਵਾਲੇ ਫੁਹਾਰਿਆਂ ਬਾਰੇ ਗੱਲ ਕਰਾਂਗੇ, ਜਿਹੜੇ ਦੁਨੀਆ ਦੇ ਵਿੱਚ ਸਭ ਤੋਂ ਵੱਡੇ ਤੇ ਸਭ ਤੋਂ ਖਾਸ ਤੇ ਸਭ ਤੋਂ ਵਧੀਆ ਜਗ੍ਹਾ ਤੇ ਬਣੇ ਹੋਏ ਫੁਹਾਰਿਆਂ ਦੀ ਗੱਲ ਕਰਾਂਗੇ। ਤੇ ਇਹ ਜਿਹੜੀ ਝੀਲ ਦੇਖਦੇ ਪਏ ਆ, ਇਹ Burj Khalifa ਦੇ ਪੈਰਾਂ ਦੇ ਵਿੱਚ ਬਣੀ ਹੋਈ ਆ। Burj Khalifa ਉਹ ਇਮਾਰਤ ਆ ਜਿਹੜੀ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਆ ਤੇ ਇਹਨੂੰ ਜੇ ਉੱਪਰ ਤੱਕ ਦੇਖਣ ਜਾਣਾ, ਇੱਕ ਸੌ ਪੱਚੀਵੇਂ ਫਲੋਰ ਤੱਕ, ਪਿਛਲੇ ਵਲੌਗ 'ਚ ਤੁਸੀਂ ਦੇਖ ਸਕਦੇ ਹੋ, ਪੰਜ ਕੁ ਹਜ਼ਾਰ ਰੁਪਈਆ ਇੱਕ ਬੰਦੇ ਦੀ ਟਿਕਟ ਆ। ਤੇ ਆਹ ਸਾਹਮਣੇ ਜਿਹੜਾ ਤੁਸੀਂ ਦੇਖਦੇ ਹੋ ਇਹ ਹੋਟਲ ਆ। ਆਹ ਜਿਹੜੀ ਪਰਲੇ ਪਾਸੇ ਆਪਣੀ ਸਾਰੀ ਬਿਲਡਿੰਗ ਦਿੰਦੀ ਆ, ਇਹ ਦੁਨੀਆ ਦਾ ਸਭ ਤੋਂ ਵੱਡਾ ਲਗਜ਼ਰੀ ਸ਼ੋਪਿੰਗ ਸੈਂਟਰ ਕਹਿ ਲਓ ਵੀ Dubai Mall ਆ। ਜਿਉਂ ਹੀ ਦਿਨ ਢਲਦਾ, ਮਤਲਬ ਲਾਈਟਾਂ ਚੱਲਦੀਆਂ ਨੇ, ਤਾਂ ਇਹ ਜਿਹੜੀ ਜਗ੍ਹਾ ਵਾ ਇੱਕ ਸਵਰਗ ਤੋਂ ਘੱਟ ਨਹੀਂ ਲੱਗਦੀ, ਕਿਉਂਕਿ ਇਹਦੇ ਵਿੱਚ ਹੀ ਝੀਲ ਆ ਤੇ ਆਲੇ ਦੁਆਲੇ ਉੱਚੀਆਂ ਉੱਚੀਆਂ ਇਮਾਰਤਾਂ ਤੇ ਕੋਲ ਹੀ ਖੜ੍ਹੀ ਜਿਹੜੀ ਬਿਲਡਿੰਗ ਆ Burj Khalifa, ਜਿਹੜੀ ਦੁਨੀਆ ਦੀ ਸਭ ਤੋਂ ਉੱਚੀ ਬਿਲਡਿੰਗ ਆ। ਮੈਂ ਵਾਰ-ਵਾਰ ਕਹਿ ਰਿਹਾ ਤੁਹਾਨੂੰ, ਇਹ ਤਕਰੀਬਨ ਇੱਕ ਕਿਲੋਮੀਟਰ ਉੱਚੀ ਬਿਲਡਿੰਗ ਆ ਤੇ ਕਹਿ ਲਓ ਵੀ ਇਹਦੇ ਨਾਲ ਹੀ ਬਣੀ ਹੋਈ ਇਹ ਝੀਲ ਆ। ਝੀਲ 'ਚ ਕਿਸ਼ਤੀਆਂ ਚੱਲਦੀਆਂ। ਇਹ ਤੀਹ ਏਕੜ ਜਗ੍ਹਾ ਦੇ ਵਿੱਚ ਬਣੀ ਹੋਈ ਝੀਲ ਆ ਤੇ ਇਸ ਝੀਲ ਦਾ ਨਾਮ ਆ ਬੁਰਜ ਲੇਕ, ਜਿਹੜੀ ਬਿਲਕੁਲ Dubai Mall ਅਤੇ Burj Khalifa ਦੇ ਕੋਲੇ ਬਣੀ ਹੋਈ ਆ। ਤੇ ਇਹ ਇੰਨੀ ਕੁ ਵੱਡੀ ਆ ਤੇ ਇੰਨਾ ਕੁ ਪਾਣੀ ਇਹਦਾ ਸਾਫ਼ ਆ, ਇੰਨੇ ਕੁ ਕਹਿ ਲਓ ਵੀ ਇਹਦੇ ਵਿੱਚ ਪੰਪ ਲਾਏ ਹੋਏ ਆ ਵੀ ਪਾਣੀ ਦੇ ਵਿੱਚ ਇੱਕ ਕਿਣਕਾ ਵੀ ਨਹੀਂ ਆਉਂਦਾ। ਤੇ ਇਸ ਵਕਤ Burj Khalifa ਦੇ ਉੱਤੇ ਮਸ਼ਹੂਰੀਆਂ ਚੱਲ ਪਈਆਂ। ਕਿਸੇ ਬੰਦੇ ਨੇ ਜਾਂ ਕਿਸੇ ਦੇਸ਼ ਵਾਲੇ ਨੇ ਇਹਦੇ 'ਤੇ ਕੋਈ ਮਸ਼ਹੂਰੀ ਦੇਣੀ ਆ ਤਾਂ ਤੀਹ ਸੈਕਿੰਡ ਦਾ ਪੰਜਾਹ ਸੱਠ ਲੱਖ ਰੁਪਈਆ ਇੰਡੀਆ ਦਾ ਬਣਦਾ ਤੇ ਇੰਨੇ ਪੈਸੇ ਦੇ ਕੇ ਕੋਈ ਵੀ ਬੰਦਾ ਇਹਦੇ 'ਤੇ ਆਪਦੀ ਮਸ਼ਹੂਰੀ ਦੇ ਸਕਦਾ। ਇਹ ਜਿਹੜੇ ਫਾਊਂਟੇਨ ਚੱਲ ਰਹੇ ਆ, ਇਹਨਾਂ ਬਾਰੇ ਵੀ ਗੱਲ ਕਰਦੇ ਹਾਂ। ਇਸ ਵਕਤ ਇਹ ਬਿਲਡਿੰਗ ਨੀਲੀ ਆ, ਇਹਦੇ ਇੱਕ ਤਰ੍ਹਾਂ ਦਾ ਇਹ ਟੀ ਵੀ ਸਕਰੀਨ ਹੀ ਆ। ਤੇ ਇਹ ਜਿਹੜੇ ਫੁਹਾਰੇ ਚੱਲ ਰਹੇ ਆ, ਇਹਨਾਂ ਦਾ ਜਿਹੜਾ ਪਾਣੀ ਆ ਸਤਾਰਾਂ ਮੰਜ਼ਿਲਾ ਉੱਚਾ ਜਾ ਰਿਹਾ, ਮਤਲਬ ਕਹਿਣ ਦਾ ਕਿ ਪੰਜ ਸੌ ਫੁੱਟ ਜਾਂ ਇੱਕ ਸੌ ਅਠਤਾਲੀ ਮੀਟਰ, ਜਾਣੀ ਕਿ ਇੰਨੀ ਉੱਚੀ ਇਹ ਪਾਣੀ ਮਾਰਦੇ ਆ। ਤੇ ਇਹ ਪਾਣੀ ਦਾ ਕੰਟਰੋਲ ਆ ਜਿਹੜਾ, Burj Khalifa ਦੀਆਂ ਇੱਕ ਸੌ ਤਰੇਹਠ ਮੰਜ਼ਿਲਾਂ ਨੇ, ਜਿਹੜਾ ਇਹਦਾ ਕੰਟਰੋਲ ਆ ਇੱਕ ਸੌ ਸੱਠ, ਇਕਾਹਠ, ਬਾਹਠ, ਤਰੇਹਠ ਮੰਜ਼ਿਲਾਂ ਤੋਂ ਕੰਟਰੋਲ ਹੁੰਦਾ ਅਤੇ ਜਿੰਨੀਆਂ ਲਾਈਟਾਂ ਦਾ ਸਿਸਟਮ ਆ ਉਹ ਵੀ ਕੰਟਰੋਲ ਸੈਂਟਰ ਜਿਹੜਾ ਵਾ Burj Khalifa ਦੇ ਉੱਪਰ ਬਣਿਆ ਹੋਇਆ ਅਤੇ ਦੁਨੀਆ ਤੋਂ ਲੋਕ ਆਏ ਹੋਏ ਨੇ। ਅਤੇ ਆਪਾਂ ਦੋ ਜਗ੍ਹਾ ਤੋਂ, ਸਾਹਮਣੇ ਆਪਣਾ ਕੈਮਰਾ ਲੱਗਿਆ ਹੋਇਆ, ਆਪਾਂ ਦੋ ਜਗ੍ਹਾ ਤੋਂ ਇਹਦੇ ਸ਼ੋਅ ਰਿਕਾਰਡ ਕਰਾਂਗੇ। ਫਿਰ ਤੁਹਾਨੂੰ ਦੱਸਦਾ ਵੀ ਕਿੰਨੇ ਵਜੇ ਸ਼ੁਰੂ ਹੁੰਦਾ, ਕੀ ਹਿਸਾਬ ਕਿਤਾਬ ਆ, ਉਹ ਆਪਾਂ ਬਾਅਦ 'ਚ ਗੱਲ ਕਰਦੇ ਹਾਂ। ਉਹ ਸਾਹਮਣੇ ਆਪਣਾ ਕੈਮਰਾ ਫਿੱਟ ਆ। ਪਹਿਲਾਂ ਆਪਾਂ ਇੱਕ ਸ਼ੋਅ ਦੇਖਦੇ ਹਾਂ, ਫਿਰ ਉਹ ਤੋਂ ਬਾਅਦ ਜਗ੍ਹਾ ਬਦਲ ਕੇ ਆਪਾਂ ਦੂਜਾ ਸ਼ੋਅ ਦੇਖਦੇ ਹਾਂ, ਫਿਰ ਆਪਾਂ ਗੱਲਾਂ ਕਰਦੇ ਹਾਂ। ਆਓ ਪਹਿਲਾਂ ਸ਼ੋਅ ਦੇਖੀਏ।
ਇੱਕ ਸ਼ੋਅ ਪੂਰਾ ਖਤਮ ਹੋ ਗਿਆ। Habibi ਕਮ ਟੂ ਦੁਬਈ, ਮਤਲਬ my dear come to Dubai, beloved come to Dubai. ਸਾਹਮਣੇ Burj Khalifa, ਰਾਤ ਨੂੰ ਅਲੱਗ-ਅਲੱਗ ਜਿਹੜੀਆਂ ਇਹਦੇ ਉੱਤੇ ਕਲਾਕ੍ਰਿਤੀਆਂ ਬਣਾਈਆਂ ਜਾਂਦੀਆਂ ਨੇ, ਰੰਗ ਬਿਰੰਗੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਨੇ। ਇਹਦੇ 'ਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਕਿਸੇ ਨਾ ਕਿਸੇ ਦੇਸ਼ ਦੀ ਐਡ ਵੀ ਚੱਲਦੀ ਆ ਅਤੇ ਇੱਥੇ ਦੁਨੀਆ ਭਰ ਤੋਂ ਲੋਕ ਆਏ ਹੋਏ ਆ ਅਤੇ ਜਿਹੜੇ ਇਹ ਨਜ਼ਾਰਾ ਲੈਂਦੇ ਆ। ਹੁਣ ਆਪਾਂ ਗੱਲ ਕਰਦੇ ਹਾਂ ਸ਼ੋਅ ਦੀ। ਸ਼ੋਅ ਸ਼ਾਮ ਨੂੰ ਛੇ ਵਜੇ ਸ਼ੁਰੂ ਹੋ ਜਾਂਦਾ ਅਤੇ ਜਿਹੜਾ ਵੀ ਕੋਈ ਅਰੈਬਿਕ ਗਾਣਾ ਇੰਟਰਨੈਸ਼ਨਲੀ ਲੈਵਲ ਦੇ ਉੱਤੇ ਹਿੱਟ ਹੋਇਆ, ਉਸ ਨੂੰ ਪਹਿਲਾਂ ਛੇ ਵਜੇ ਚਲਾ ਦੇਣਾ। ਜੇ ਉਹ ਗਾਣਾ ਚਾਰ ਮਿੰਟ ਦਾ ਤਾਂ ਚਾਰ ਮਿੰਟ ਦਾ ਸ਼ੋਅ ਚੱਲੂਗਾ। ਫਿਰ ਉਸ ਤੋਂ ਬਾਅਦ ਸਾਢੇ ਛੇ ਵਜੇ ਕੋਈ ਹੋਰ ਗਾਣਾ ਲਾਇਆ ਜਾਂਦਾ। ਫਿਰ ਜੇ ਉਹ ਗਾਣਾ ਪੰਜ ਮਿੰਟ ਦਾ, ਛੇ ਮਿੰਟ ਦਾ ਤਾਂ ਛੇ ਮਿੰਟ ਸ਼ੋਅ ਚੱਲੂਗਾ। ਫਿਰ ਉਸ ਤੋਂ ਬਾਅਦ ਸੱਤ ਵਜੇ, ਫਿਰ ਇੱਦਾਂ ਹੀ ਸਾਢੇ ਸੱਤ ਵਜੇ, ਰਾਤ ਦੇ ਗਿਆਰਾਂ ਵਜੇ ਇਹਨਾਂ ਦਾ ਲਾਸਟ ਸ਼ੋਅ ਹੁੰਦਾ। ਅਤੇ ਹਰ ਰੋਜ਼ ਹੀ ਇੱਥੇ ਜਿਹੜੀਆਂ ਬਿਲਡਿੰਗਾਂ ਦੀਆਂ ਲਾਈਟਾਂ ਨੇ ਅਲੱਗ-ਅਲੱਗ, ਇਸ ਵਕਤ ਬੁਰਜ ਖਲੀਫੇ ਦੇ ਉੱਤੇ ਜਿਵੇਂ ਸਿਤਾਰੇ ਚਮਕਦੇ ਹੁੰਦੇ ਆ, ਇੱਦਾਂ ਦੀਆਂ ਲਾਈਟਾਂ ਚੱਲ ਰਹੀਆਂ ਨੇ। ਅਤੇ ਇੰਨਾ ਕੁ ਉੱਚਾ ਇਹ, ਉੱਪਰਲੀਆਂ ਮੰਜ਼ਿਲਾਂ 'ਚ ਕਹਿੰਦੇ ਕਿਉਂ ਨਹੀਂ ਰਹਿੰਦਾ ਕੋਈ। ਜਦੋਂ ਉੱਪਰਲੀਆਂ ਮੰਜ਼ਿਲਾਂ ਨੇ ਜਿਹੜੀਆਂ ਇੱਕ ਸੌ ਸੱਠ, ਇਕਾਹਠ, ਬਾਹਠ, ਤਰੇਹਠ, ਜਦੋਂ ਹਵਾ ਚੱਲਦੀ ਆ ਤਾਂ ਕਹਿੰਦੇ ਵੀ ਉਹ ਇੱਕ ਮੀਟਰ ਹਿੱਲਦੀਆਂ ਨੇ ਬਿਲਡਿੰਗਾਂ। ਇਸ ਕਰਕੇ ਵੀ ਬੰਦੇ ਨੂੰ ਡਰ ਨਾ ਲੱਗੇ ਜਾਂ ਚੱਕਰ ਨਾ ਆਉਣ ਜਾਂ ਆਕਸੀਜਨ ਨਾ ਘੱਟ ਜੇ, ਤਾਂ ਇਸ ਕਰਕੇ ਉੱਪਰਲੀਆਂ ਮੰਜ਼ਿਲਾਂ ਦੇ ਵਿੱਚ ਇਹਨਾਂ ਨੇ ਮੇਨਟੇਨੈਂਸ ਅਤੇ ਕਹਿ ਲਓ ਵੀ ਕੰਟਰੋਲ ਸਿਸਟਮ ਜਿਹੜਾ ਵਾ ਉਹ ਸਾਰਾ ਫੁਹਾਰਿਆਂ ਦਾ ਅਤੇ ਲਾਈਟਾਂ ਦਾ ਉੱਪਰ ਬਣਾਇਆ ਹੋਇਆ। ਅਤੇ Burj Khalifa ਦੇ ਵਿੱਚ ਜਿਹੜੇ ਲੋਕ ਰਹਿੰਦੇ ਆ ਉਹਨਾਂ ਵਾਸਤੇ ਕਹਿ ਲਓ ਵੀ ਅਲੱਗ ਗੇਟ ਆ, ਸੈਲਾਨੀਆਂ ਵਾਸਤੇ ਅਲੱਗ ਗੇਟ ਆ। ਇਹਦੀਆਂ ਇਹਦੇ ਵਿੱਚ ਨੌ ਸੌ ਪਲੱਸ ਜਿਹੜੇ ਹੈਗੇ ਆ ਅਪਾਰਟਮੈਂਟ ਆ ਅਤੇ ਪਲੱਸ ਇਹਦੇ ਵਿੱਚ ਸਤਵੰਜਾ ਲਿਫਟਾਂ ਨੇ। ਜਿਹੜੀਆਂ ਚਾਰ ਲਿਫਟਾਂ ਨੇ ਉਹ ਸਿਰਫ ਸੈਲਾਨੀਆਂ ਵਾਸਤੇ। ਇੱਕ ਝਲਕ ਤੁਹਾਨੂੰ ਉੱਪਰੋਂ ਵੀ ਦਿਖਾ ਦਿੱਤੀ ਜਾਵੇ। ਇਸ ਵਕਤ ਆਪਾਂ Burj Khalifa ਦੀ ਇੱਕ ਸੌ ਪੱਚੀਵੀਂ ਮੰਜ਼ਿਲ 'ਤੇ ਹਾਂ। ਉਹਦੇ ਆਲੇ ਦੁਆਲੇ ਵਾਲੀਆਂ ਉੱਚੀਆਂ ਬਿਲਡਿੰਗਾਂ ਜਿਹੜੀਆਂ ਨੇ ਉਹ ਵੀ ਇਹਦੇ ਥੱਲੇ ਇਹਦੇ ਮੂਹਰੇ ਛੋਟੀਆਂ ਲੱਗਦੀਆਂ। ਆਹ ਜਿਹੜਾ ਨੀਲਾ ਪਾਣੀ ਦੀਂਹਦਾ, ਇੱਥੇ ਆਪਾਂ ਚੱਲਦੇ ਹਾਂ, ਇੱਥੇ ਹੀ ਫੁਹਾਰੇ ਚੱਲਦੇ ਆ। ਆਓ ਦੂਜਾ ਸ਼ੋਅ ਦੇਖੀਏ।
I don't think so. No, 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 no. I don't think so. No, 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 no. It's never, ever, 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 ever gonna happen. I don't think so. No, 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 no. I don't think so. No, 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 no. It's never, ever, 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 ever gonna happen. I don't think so. No, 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 no. Maybe someday you'll have it your way. Maybe someday it'll all work out. Until then, nope, a nope, a nope, a nope, definitely nope, a nope, nope, a nope. Probably never, ever, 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 ever gonna happen. Oh no.
ਇਹ ਜਿਹੜਾ ਸ਼ੋਅ ਆ, ਇਹ ਦੂਸਰੀ ਲੋਕੇਸ਼ਨ 'ਤੇ ਕੈਮਰਾ ਸਟਿਲ ਕਰਕੇ ਆਪਾਂ ਰਿਕਾਰਡ ਕੀਤਾ। ਅਤੇ ਜੇ ਅਜੇ ਤੱਕ ਵੀ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰੋ। ਅਤੇ ਇਹ ਜਿਹੜੀ ਵੀਡੀਓ ਆ, ਇਹ ਫੋਰ ਕੇ ਆ। ਜੇ ਤੁਸੀਂ ਟੀ ਵੀ ਦੇ ਉੱਤੇ ਦੇਖੋਗੇ, ਮੇਰੇ ਵੱਲੋਂ ਤੁਸੀਂ ਪਝੱਤਰ ਇੰਚ ਟੀ ਵੀ 'ਤੇ ਵੀ ਦੇਖੋਗੇ ਤਾਂ ਤੁਹਾਨੂੰ ਜ਼ਿਆਦਾ ਵਧੀਆ ਲੱਗੂ। ਅਤੇ ਟੀ ਵੀ ਦੇ ਉੱਤੇ ਅਤੇ ਮੋਬਾਈਲ ਦੇ ਉੱਤੇ ਜ਼ਮੀਨ ਅਸਮਾਨ ਦਾ ਫਰਕ ਆ। ਅਤੇ ਜੇ ਤੁਸੀਂ ਟੀ ਵੀ 'ਤੇ ਵੀ ਸਬਸਕ੍ਰਾਈਬ ਕਰ ਲਓ ਇਹ ਚੈਨਲ ਤਾਂ ਹੋਰ ਵਧੀਆ। ਅਤੇ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹਦੇ ਵਿੱਚ ਗੱਲਾਂ ਕਰਨ ਵਾਲੀਆਂ ਕੋਈ ਜ਼ਿਆਦਾ ਹੈ ਨਹੀਂ ਸੀਗੀਆਂ। ਜਿਹੜੀਆਂ ਮੇਨ ਮੇਨ ਗੱਲਾਂ ਸੀ ਉਹ ਆਪਾਂ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰ ਲਈਆਂ। ਅਤੇ ਇਸ ਕਰਕੇ ਇਹ ਸ਼ੋਅ ਨੂੰ ਪੂਰਾ ਦੇਖੋ ਅਤੇ ਮਿਲਦੇ ਹਾਂ ਛੇਤੀ ਨਵੇਂ ਵਲੌਗ 'ਚ। ਦਿਓ ਜੀ ਇਜਾਜ਼ਤ, ਇਸ ਨੂੰ ਇਸ ਵੀਡੀਓ ਨੂੰ ਪੂਰੀ ਦੇਖਿਓ। ਧੰਨਵਾਦ ਜੀ।
ਹਾਂਜੀ ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤਾਂ ਕਿ ਮੇਰਾ ਵੀ ਹੌਸਲਾ ਬਣਿਆ ਰਹੇ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਦਿਖਾਉਣ ਲਈ। ਧੰਨਵਾਦ, ਮਿਲਦੇ ਹਾਂ ਛੇਤੀ ਨਵੇਂ ਵਲੌਗ 'ਚ। ਦਿਓ ਜੀ ਇਜਾਜ਼ਤ।